ਹਲਕਾ ਵਿਧਾਇਕ ਮੈਡਮ ਅਨਮੋਲ ਗਗਨ ਮਾਨ ਦੀ ਦੇਖ ਰੇਖ ਵਿੱਚ ਅੱਜ ਮੁੱਲਾਪੁਰ ਗਰੀਬਦਾਸ ਵੱਡੀ ਗਿਣਤੀ ਦੇ ਵਿੱਚ ਸਰਪੰਚ ਸਮੇਤ ਕਈ ਲੋਕ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹਨ। ਸੋ
ਸਰਗਰਮੀਆਂ ਚੱਲ ਰਹੀਆਂ ਨੇ, ਲੋਕ ਜੁੜ ਰਹੇ ਹੈ। ਅੱਛੀ ਅੱਛੀ ਆਸ ਨਾਲ ਹਮੇਸ਼ਾ ਹੀ ਆਮ ਆਦਮੀ ਪਾਰਟੀ ਦਾ ਜਿਹੜਾ ਪਰਿਵਾਰ, ਅੱਜ ਤਿੰਨ ਪਿੰਡਾਂ ਦੇ ਜਿਹੜੇ ਸਰਪੰਚ ਹੈ, ਮੁੱਲਾਪੁਰ, ਰਤਵਾੜਾ ਸਾਹਿਬ, ਢੋਡੇ ਮਾਜਰਾ ਦੇ ਆਮ ਆਦਮੀ ਪਾਰਟੀ 'ਚ ਅਫੀਸ਼ੀਅਲੀ ਸ਼ਾਮਲ ਹੋਏ ਨੇ।
ਇਲਾਕੇ ਦੇ ਵਿੱਚ ਜਿਹੜੀ ਕਈ ਪਿੰਡਾਂ ਦੀ ਸੜਕ ਹੈ, ਬੜੀ ਹਾਲਤ ਜਿਹੜੀ ਉਹਨਾਂ ਦੀ ਖਰਾਬ ਹੈ। ਮੁੱਲਾਪੁਰ ਗਰੀਬਦਾਸ ਮਾਰਕੀਟ ਵਾਲਾ ਜਿਹੜਾ ਰੋਡ ਹੈ, ਉਹ ਬਿਲਕੁਲ ਟੁੱਟ ਚੁੱਕਿਆ ਹੈ। ਜਿਹੜੇ ਪਰਿਵਾਰ ਤੋਂ ਦਾਦੇ ਪੜਦਾਦੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਰਹੇ, ਸੋ ਹੁਣ ਤੁਸੀਂ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਸ਼ਾਮਲ ਹੋਏ ਆ, ਤਾਂ ਕਿਤੇ ਨਾ ਕਿਤੇ ਨਵਾਂ ਜਿਹੜਾ ਕੰਮ ਹੋ ਰਿਹਾ ਹੈ, ਦਿਮਾਗ ਦੇ ਵਿੱਚ ਕੁਝ ਗੱਲਾਂ ਹੈ ਸੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਤੁਸੀਂ?
ਉਹ ਸਿਆਸੀ ਗੱਲਾਂ ਤਾਂ ਬਹੁਤ ਲੰਬੀਆਂ ਹੋ ਜਾਂਦੀਆਂ, ਸਿਆਸੀ ਗੱਲਾਂ ਇਹ 'ਚ ਕੋਈ ਨਹੀਂ ਹੈ। ਆ ਮੈਨੂੰ ਪਿੰਡ ਨੇ ਚੁਣਿਆ ਹੈ, ਪਿੰਡ ਦੇ ਹਿੱਤ ਵਾਸਤੇ ਜੋ ਮੈਨੂੰ ਸਹੀ ਲੱਗੂਗਾ ਮੈਂ ਉਹ ਕਰੂੰ।
ਜਿੰਨਾ ਵੀ ਹੈਗਾ ਉਹ ਪ੍ਰਭਾਵਿਤ ਹੋ ਕੇ
ਕਿਹੜੇ ਕੰਮ ਹੈ ਜਿਹੜੇ ਵਧੀਆ ਲੱਗੇ?
ਪਹਿਲਾਂ ਤਾਂ ਜੀ ਨੌਕਰੀਆਂ 55,000 ਇਹਨਾਂ ਨੇ ਨੌਕਰੀਆਂ ਦਈਆਂ, ਫਿਰ ਇਹਨਾਂ ਨੇ ਜਿੰਨੇ ਵੀ ਮੁਹੱਲਾ ਕਲੀਨਿਕ ਹੈ ਉਹ ਖੋਲ੍ਹੇ।
ਸਾਡਾ ਮੇਨ ਮਕਸਦ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕਰਨ ਦਾ ਇਹੀ ਸੀਗਾ ਕਿ ਕੁਝ ਗੱਲਾਂ ਜਿਹੜੀਆਂ ਬਾਹਰ ਲੋਕਾਂ ਨਾਲ ਅਸੀਂ ਵਿਚਰਦੇ ਰਹਿੰਦੇ ਹਾਂ, ਉਹ ਸਿੱਧੀਆਂ ਸਰਕਾਰ ਨਾਲ ਸਾਂਝੀਆਂ ਕਰੀਆਂ ਜਾਣ, ਮਤਲਬ ਕਿ ਬਿਲਕੁਲ। ਤੇ ਬਾਕੀ ਅਸੀਂ ਜੁਆਇਨ ਇਸ ਕਰਕੇ ਵੀ ਕੀਤੀ ਹੈ, ਕੁਝ ਪਾਰਟੀ ਦੇ ਬਹੁਤ ਵਧੀਆ ਕੰਮ ਲੱਗੇ ਸਾਨੂੰ, ਜਿਹੜੇ ਲੋਕਾਂ ਨੂੰ ਤੰਗੀਆਂ ਕੱਟਣੀਆਂ ਪੈਂਦੀਆਂ ਦਫ਼ਤਰਾਂ ਦੇ ਵਿੱਚ ਬਹੁਤ ਸੁਵਿਧਾ ਦਿੱਤੀ ਹੈ ਮਤਲਬ ਕਿ।
ਹਲਕਾ ਵਿਧਾਇਕ ਮੈਡਮ ਅਨਮੋਲ ਗਗਨ ਮਾਨ ਦੀ ਦੇਖ ਰੇਖ ਵਿੱਚ ਅੱਜ ਮੁੱਲਾਪੁਰ ਗਰੀਬਦਾਸ ਵੱਡੀ ਗਿਣਤੀ ਦੇ ਵਿੱਚ ਸਰਪੰਚ ਸਮੇਤ ਕਈ ਲੋਕ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹਨ। ਸੋ ਵੱਡੀ ਤਾਦਾਦ ਦੇ ਵਿੱਚ ਇੱਥੇ ਲੋਕ ਪਹੁੰਚੇ ਹੋਏ ਹਨ। ਸਰਪੰਚ ਕਈ ਪਿੰਡਾਂ ਦੇ ਜਿਹੜੇ ਸਰਪੰਚ ਹੈ, ਅੱਜ ਆਮ ਆਦਮੀ ਪਾਰਟੀ ਦਾ ਜਿਹੜਾ ਉਹਨਾਂ ਦੇ ਵੱਲੋਂ ਪੱਲਾ ਫੜਿਆ ਗਿਆ ਹੈ। ਸੋ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਜਿਹੜਾ ਮੁੱਲਾਪੁਰ ਗਰੀਬਦਾਸ ਵੱਡਾ ਜਿਹੜਾ ਪ੍ਰੋਗਰਾਮ ਕੀਤਾ ਗਿਆ, ਜਿਹਦੇ ਵਿੱਚ ਦੇਖ ਰੇਖ ਦੇ ਵਿੱਚ ਮੈਡਮ ਅਨਮੋਲ ਗਗਨ ਮਾਨ ਦੀ ਦੇਖ ਰੇਖ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਤੇ ਨਾਲ ਦੀ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਨਾਲ ਨਾਲ ਗੱਲਬਾਤ ਕਰਦੇ ਹਾਂ। ਮੈਂ ਵੱਡੀ ਤਾਦਾਦ ਦੇ ਵਿੱਚ ਅੱਜ ਲੋਕ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਜੁੜੇ ਆ, ਸਰਪੰਚ ਜੁੜੇ ਆ, ਕਿੱਦਾਂ ਦੀ ਸਰਗਰਮੀਆਂ ਅਗਲੇ ਸਮੇਂ ਦੇ ਵਿੱਚ ਵੇਖਣ ਨੂੰ ਮਿਲੇਗੀ?
ਹਾਂਜੀ, ਬਹੁਤ ਵਧੀਆ ਗੱਲ ਹੈ ਜੀ। ਸਰਗਰਮੀਆਂ ਚੱਲ ਰਹੀਆਂ ਨੇ, ਲੋਕ ਜੁੜ ਰਹੇ ਹੈ। ਅੱਛੀ ਅੱਛੀ ਆਸ ਨਾਲ ਹਮੇਸ਼ਾ ਹੀ ਆਮ ਆਦਮੀ ਪਾਰਟੀ ਦਾ ਜਿਹੜਾ ਪਰਿਵਾਰ, ਅੱਜ ਤਿੰਨ ਪਿੰਡਾਂ ਦੇ ਜਿਹੜੇ ਸਰਪੰਚ ਹੈ, ਮੁੱਲਾਪੁਰ, ਰਤਵਾੜਾ ਸਾਹਿਬ, ਢੋਡੇ ਮਾਜਰਾ ਦੇ ਆਮ ਆਦਮੀ ਪਾਰਟੀ 'ਚ ਅਫੀਸ਼ੀਅਲੀ ਸ਼ਾਮਲ ਹੋਏ ਨੇ।
ਕੰਮ ਕਰਨਗੇ, ਮੈਨੂੰ ਪੂਰੀ ਉਮੀਦ ਹੈ।
ਮੈਮ, ਇਲਾਕੇ ਦੇ ਵਿੱਚ ਜਿਹੜੀ ਕਈ ਪਿੰਡਾਂ ਦੀ ਸੜਕ ਆ, ਬੜੀ ਹਾਲਤ ਜਿਹੜੀ ਉਹਨਾਂ ਦੀ ਖਰਾਬ ਹੈ। ਮੁੱਲਾਪੁਰ ਗਰੀਬਦਾਸ ਮਾਰਕੀਟ ਵਾਲਾ ਜਿਹੜਾ ਰੋਡ ਹੈ, ਉਹ ਬਿਲਕੁਲ ਟੁੱਟ ਚੁੱਕਿਆ ਹੈ ਤੇ ਰਤਵਾੜਾ ਸਾਹਿਬ ਵਾਲਾ ਰੋਡ, ਪਹਿਲਾਂ ਵੀ ਤੁਹਾਡੇ ਨਾਲ ਸਾਡੀ ਗੱਲਬਾਤ ਹੋਈ ਸੀ, ਤੁਸੀਂ ਵਾਅਦਾ ਕੀਤਾ ਸੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਰੋਡ ਬਣੂਗਾ, ਪਰ ਉਹ ਕਈ ਜਿਹੜੇ ਮਹੀਨਿਆਂ ਤੋਂ ਰੋਡ ਇਸੇ ਤਰ੍ਹਾਂ ਹੀ ਕੰਮ ਉਹਦਾ ਰੁਕਿਆ ਹੋਇਆ ਹੈ।
ਰਤਵਾੜਾ ਸਾਹਿਬ ਤੇ ਉੱਥੇ ਇੱਕ ਪੁਲੀ ਨੂੰ 1 ਕਰੋੜ 28 ਲੱਖ ਰੁਪਏ ਗ੍ਰਾਂਟ ਆਈ ਹੈ। ਉਹਦਾ ਕਾਫੀ ਕੰਮ ਬਰਸਾਤਾਂ ਕਰਕੇ ਕੁਝ ਕੰਮ ਰੁਕ ਗਏ ਆ, ਪਰ ਸਭ ਤੋਂ ਵੱਡੀ ਗੱਲ ਤਾਂ ਪੈਸਾ ਆਉਣ ਦੀ ਹੁੰਦੀ ਹੈ ਤੇ ਉਹ ਹੁਣ ਅਫਸਰ ਆਪਣਾ ਕੰਮ ਕਰ ਰਹੇ ਨੇ। ਆ ਬਰਸਾਤਾਂ ਰੁਕਣ ਤੋਂ ਬਾਅਦ ਜਿਹੜੀਆਂ ਲਗਭਗ ਹਲਕੇ ਦੀਆਂ ਸਾਰੀਆਂ ਸੜਕਾਂ ਹੀ ਜਿਹੜੀਆਂ ਉਹਨਾਂ ਨੂੰ ਗ੍ਰਾਂਟ ਆ ਚੁੱਕੀ ਹੈ, ਕੁਝ ਪਿੰਡਾਂ ਨੂੰ ਛੱਡ ਕੇ, ਉਹਨਾਂ ਦਾ ਵੀ ਹੁਣ ਮੈਂ ਕਰ ਕਰਾ ਕੇ ਪਵਾ ਰਹੀ ਹਾਂ। 100 ਚੋਂ 80 ਸੜਕਾਂ ਦੀ ਗ੍ਰਾਂਟ ਆ ਗਈ ਹੈ ਹਲਕਾ ਖਰੜ ਦੀ। ਆ ਬਰਸਾਤਾਂ ਬੰਦ ਹੋਣਗੀਆਂ, ਇਹ ਤੋਂ ਬਾਅਦ ਸੜਕਾਂ ਦਾ ਕੰਮ ਆ ਜਿਹੜਾ ਉਹ ਸ਼ੁਰੂ ਹੋ ਜਾਊਗਾ, ਸੜਕਾਂ ਹਲਕੇ ਦੀਆਂ ਪਾਸ ਹੋ ਗਈਆਂ।
ਕੰਢੀ ਏਰੀਏ ਦੇ ਪੰਜ ਪਿੰਡਾਂ ਦੇ ਜਿਹੜੇ ਜੋੜਨ ਵਾਲੇ ਪੁਲ ਹੈ, ਪਿਛਲੇ ਦਿਨਾਂ ਦੇ ਵਿੱਚ ਉਹ ਬਿਲਕੁਲ ਟੁੱਟ ਚੁੱਕੇ ਨੇ, ਲੋਕ ਬੜੇ ਤੰਗ ਪਰੇਸ਼ਾਨ ਹੋ ਰਹੇ ਨੇ ਤੇ ਐਮਪੀ ਕੰਗ ਸਾਹਿਬ ਦੇ ਵੱਲੋਂ ਵੀ ਜਿਹੜਾ ਮੌਕਾ ਦੇਖਿਆ ਗਿਆ ਹੈ, ਪਰ ਕਿਤੇ ਨਾ ਕਿਤੇ ਕੰਮ ਦੇ ਵਿੱਚ ਜਿਹੜੀ ਢਿੱਲ ਹੈ, ਜਿਹਦੇ ਨਾਲ ਆਮ ਲੋਕ ਬੜੇ ਪਰੇਸ਼ਾਨ ਹੋ ਰਹੇ ਨੇ।
ਹਾਂਜੀ, ਕਰ ਰਹੇ ਹਾਂ ਪੁਲਾਂ ਦਾ, ਬਹੁਤ ਸਾਰੇ ਪੁਲ ਆ ਜਿਹੜੇ ਪਾ ਕੇ ਭੇਜੇ ਹੋਏ ਆ। ਮੈਂ ਪੂਰਾ ਜ਼ੋਰ ਲਾਇਆ ਹੋਇਆ ਵੀ ਸਾਡੀਆਂ ਮੈਂ ਐਮਰਜੈਂਸੀ ਜ਼ਰੂਰਤਾਂ ਵੀ ਲਿਖ ਕੇ ਭੇਜੀਆਂ ਹੋਈਆਂ ਉੱਪਰ, ਤੇ ਮੈਨੂੰ ਉਮੀਦ ਹੈ ਕਿ ਜਲਦੀ ਜਿਹੜੇ ਜਿਵੇਂ ਆ ਟਾਂਡੇ ਵਾਲੇ ਪੁਲ ਹੈ, ਅਸੀਂ 11 ਕਰੋੜ ਦੇ ਬਣਾਏ ਆ, ਬਾਕੀ ਪੁਲ ਵੀ ਬਣਾ ਲਵਾਂਗੇ ਜਲਦੀ।
ਬਿਲਕੁਲ ਬਿਲਕੁਲ। ਸੋ ਸਾਡੇ ਨਾਲ ਹਲਕਾ ਵਿਧਾਇਕ ਮੈਡਮ ਅਨਮੋਲ ਗਗਨ ਮਾਨ ਦੇ ਨਾਲ ਗੱਲਬਾਤ ਕਰੀ ਹੈ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ, ਵਾਅਦਾ ਕੀਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਮੁੱਤੇ ਰਤਵਾੜਾ ਸਾਹਿਬ ਰੋਡ ਤੇ ਮੁੱਲਾਪੁਰ ਜਿਹੜੀ ਪੁਰਾਣੀ ਪੁਲੀ ਹੈ, ਜਿਹੜੀ ਬਿਲਕੁਲ ਖਸਤਾ ਹੋ ਚੁੱਕੀ ਹੈ, ਉਸ ਦਾ ਵੀ ਜਿਹੜਾ ਸਰਕਾਰ ਦੇ ਵੱਲੋਂ ਪੈਸਾ ਮਨਜ਼ੂਰ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਇਹ ਕੰਮ ਵੇਖਣਗੇ ਮਿਲਣ ਕਿੱਦਾਂ ਹੋਣਗੇ, ਉਹ ਆਉਣ ਵਾਲਾ ਸਮਾਂ ਵੀ ਦੱਸੇਗਾ। ਪਰ ਕਈ ਪੰਚਾਇਤਾਂ ਦੇ ਸਰਪੰਚਾਂ ਦੇ ਵੱਲੋਂ ਅਤੇ ਪੰਚਾਇਤ ਮੈਂਬਰਾਂ ਦੇ ਵੱਲੋਂ ਅਤੇ ਪਿੰਡਾਂ ਦੇ ਵਸਨੀਕਾਂ ਦੇ ਵੱਲੋਂ ਜਿਹੜਾ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਦੇ ਵਿਕਾਸ ਹੋਣਗੇ, ਉਹ ਨਾਲ ਦੀ ਨਾਲ ਗੱਲਬਾਤ ਵੀ ਕਰਾਂਗੇ। ਅੱਜ ਮੁੱਲਾਪੁਰ ਗਰੀਬਦਾਸ ਦੇ ਸਰਪੰਚ ਜਤਿੰਦਰ ਸਿੰਘ ਵੱਲੋਂ ਜਿਹੜਾ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਗਿਆ ਤੇ ਨਾਲ ਰਤਵਾੜਾ ਪਿੰਡ ਦੇ ਸਰਪੰਚ, ਢੋਡੇ ਮਾਜਰੇ ਪਿੰਡ ਦੇ ਸਰਪੰਚ ਦੇ ਵੱਲੋਂ ਅਤੇ ਹੋਰ ਜਿਹੜੇ ਪਿੰਡ ਦੇ ਵਸਨੀਕਾਂ ਦੇ ਵੱਲੋਂ, ਨੌਜਵਾਨਾਂ ਦੇ ਵੱਲੋਂ ਜਿਹੜਾ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਗਿਆ। ਤੇ ਨਾਲ ਦੀ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਸਰਪੰਚ ਜਤਿੰਦਰ ਸਿੰਘ ਇੱਥੇ ਸਾਹਮਣੇ ਦੇ ਕਰ ਸਰਪੰਚ ਜਤਿੰਦਰ ਸਿੰਘ ਮੌਜੂਦ ਹੈ। ਸੋ ਸਰਪੰਚ, ਨਾਲ ਤੁਸੀਂ ਪਾਰਟੀ ਦੇ ਵਿੱਚ ਵੀ ਸ਼ਾਮਲ ਹੋ ਗਏ ਤੇ ਕਿਹੜੇ ਕਿਹੜੇ ਕੰਮ ਹੈ ਜਿਹੜੇ ਹੁਣ ਪਾਰਟੀ ਦੇ ਨਾਲ ਲੱਗ ਕੇ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕਰੋਗੇ?
ਕੰਮ ਨੂੰ ਇਹਨਾਂ ਨੇ ਪਹਿਲੇ ਦਿਨ ਤੋਂ ਸਾਨੂੰ ਆਪਾਂ ਦੱਸਿਆ ਅੰਦਰ ਕੋਈ ਨਾ ਨਹੀਂ ਕੀਤੀ ਹੈ ਕਿਸੇ ਕੰਮ ਨੂੰ। ਜਦੋਂ ਅਸੀਂ ਆਪਣੇ ਮੁੱਦੇ ਰੱਖੇ ਹੈ, ਤੁਸੀਂ ਦੇਖਿਆ ਵੀ ਪਾਰਟੀ ਦੇ ਨਾਲ ਪਹਿਲੇ ਦਿਨ ਤੋਂ ਸਾਨੂੰ ਸਹਿਯੋਗ ਹੈ। ਹੁਣ ਅਸੀਂ ਆਪਣੇ ਮਨ ਤੇ ਜੁਆਇਨ ਕਰਿਆ ਹੈ ਤਾਂ ਸਾਨੂੰ ਗਾਹਾਂ ਵੀ ਵੱਧ ਕੇ ਸਹਿਯੋਗ ਦੇਣਗੇ। ਸਾਨੂੰ ਇਹਨਾਂ ਨੇ ਯਕੀਨ ਵੀ ਦਵਾਇਆ ਕਿ ਉਹ ਸਾਡੇ ਪਿੰਡ ਦੀਆਂ ਫਿਰਨੀਆਂ ਦਾ, ਮੇਨ ਸੜਕ ਦਾ, ਠੀਕ ਹੈ, ਇਹ ਬਹੁਤ ਜ਼ਿਆਦਾ ਖਸਤਾ ਹਾਲਤ ਹੈ ਮੇਨ। ਨੰਬਰ 2, ਸਾਨੂੰ ਡੰਪਿੰਗ ਪੁਆਇੰਟ ਨਹੀਂ ਹੈ।
ਸਾਡੇ ਪਿੰਡ ਦੇ ਜਿਹੜੇ ਪਾਣੀ ਜਾਂਦੇ ਹੈ, ਉਹ ਪਾਣੀ ਤਿੰਨੇ ਪਾਣੀ 4 ਪੁਆਇੰਟ ਹੈ ਪਾਣੀ ਦੇ, ਉਹ ਸਾਰੇ ਇਕੱਠੇ ਹੋ ਗਏ, ਵਾਟਰ ਟਰੀਟਮੈਂਟ ਲੱਗ ਕੇ ਅਸੀਂ ਨਦੀ 'ਚ ਗਏ ਨਾ। ਉਹ ਸਾਰੀਆਂ ਗੱਲਾਂ ਮੈਂ ਇਹਨਾਂ ਦੇ ਜੋ ਵੀ ਦਿੱਕਤਾਂ ਹੈ ਕਮਿਊਨਿਟੀ ਸੈਂਟਰ ਦੀ ਹੈ, ਗਰਾਊਂਡ ਲੈਵਲ ਦੀ, ਉਹਨਾਂ ਨੂੰ ਮੈਂ ਸਾਰੀਆਂ ਦੱਸੀ ਸੀਗੀਆਂ। ਇਹਨਾਂ ਨੇ ਮੈਨੂੰ ਪੂਰਾ ਮਾਣ ਦਵਾਇਆ ਵੀ ਜੋ ਵੀ ਹੈ ਅਸੀਂ ਤੁਹਾਡੀਆਂ ਸਾਰੀਆਂ ਪਿੰਡ ਦੀਆਂ ਸਮੱਸਿਆ ਹੱਲ ਕਰੂੰਗੇ।
ਅੱਛਾ, ਜਿਵੇਂ ਪਾਰਟੀ ਦੇ ਦੁਆਰਾ ਕੰਮ ਕੀਤੇ ਜਾ ਰਹੇ, ਤੁਸੀਂ ਪਾਰਟੀ ਦੇ ਨਾਲ ਜੁੜੇ, ਜਿਹੜੇ ਤੁਸੀਂ ਕੰਮ ਕਹਿ ਰਹੇ ਆ ਇਹ ਪਾਰਟੀ ਦੇ ਨਾਲ ਜੁੜ ਕੇ ਜਿਹੜੇ ਕੰਮ ਹੋਣੇ, ਇਹ ਜ਼ਰੂਰੀ ਸੀ ਕਿ ਪਾਰਟੀ ਦੇ ਨਾਲ ਜੁੜਿਆ ਜਾਵੇ ਤਾਂ ਇਹ ਕੰਮ ਹੋਣੇ?
ਨਹੀਂ ਨਹੀਂ, ਐਵੇਂ ਦੀ ਕੋਈ ਗੱਲ ਨਹੀਂ ਹੈ। ਪਾਰਟੀ ਨਾਲ ਜੁੜਨਾ, ਪਾਰਟੀ ਦੇ ਨਾਲ ਜੁੜਨਾ, ਹਾਂ, ਪਾਰਟੀ ਦੇ ਕੰਮ ਦੇਖ ਕੇ ਆਪਾਂ ਤਾਂ ਜੁੜੇ ਹਾਂ ਕਿ ਉਹਨਾਂ ਦਾ ਪਹਿਲੇ ਦਿਨ ਤੇ ਉਹ ਜਿਹੜੀ ਗੱਲ ਹੈ ਸਿਉਂਗ ਹੈ ਸਾਡੇ ਨਾਲ।
ਕੰਮ ਦੇਖ ਕੇ ਜੁੜੇ ਤੁਸੀਂ?
ਮੈਨੂੰ ਕਿਸੇ ਗੱਲ ਤੋਂ ਇਹਨਾਂ ਨੇ ਨਾ ਨਹੀਂ ਕੀਤੀ ਹੈ ਪਹਿਲੇ ਦਿਨ ਤੋਂ।
ਅੱਛਾ, ਜਿਸ ਤਰ੍ਹਾਂ ਤੁਹਾਡੇ ਜਿਹੜੇ ਪਰਿਵਾਰ ਤੋਂ ਦਾਦੇ ਪੜਦਾਦੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਰਹੇ, ਸੋ ਹੁਣ ਤੁਸੀਂ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਸ਼ਾਮਲ ਹੋਏ ਆ, ਤਾਂ ਕਿਤੇ ਨਾ ਕਿਤੇ ਨਵਾਂ ਜਿਹੜਾ ਕੰਮ ਹੋ ਰਿਹਾ ਹੈ, ਦਿਮਾਗ ਦੇ ਵਿੱਚ ਕੁਝ ਗੱਲਾਂ ਹੈ ਸੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਤੁਸੀਂ?
ਉਹ ਸਿਆਸੀ ਗੱਲਾਂ ਤਾਂ ਬਹੁਤ ਲੰਬੀਆਂ ਹੋ ਜਾਂਦੀਆਂ, ਸਿਆਸੀ ਗੱਲਾਂ ਇਹ 'ਚ ਕੋਈ ਨਹੀਂ ਹੈ। ਮੈਨੂੰ ਪਿੰਡ ਨੇ ਚੁਣਿਆ ਹੈ, ਪਿੰਡ ਦੇ ਹਿੱਤ ਵਾਸਤੇ ਜੋ ਮੈਨੂੰ ਸਹੀ ਲੱਗੂਗਾ ਮੈਂ ਉਹ ਕਰੂੰਗਾ। ਜਿਹੜੀ ਪਾਰਟੀ ਮੈਨੂੰ ਪਿੰਡ ਦੇ ਹਿੱਤ ਵਾਸਤੇ ਮੇਰੇ ਨਾਲ ਖੜੀ ਹੈ, ਆਪਾਂ ਪਿੰਡ ਦੇ ਹਿੱਤ ਵਾਸਤੇ ਆਪਾਂ ਉਹਦੇ ਨਾਲ ਖੜੇ ਹਾਂ।
ਅੱਛਾ, ਮੈਡਮ ਦੇ ਵੱਲੋਂ ਅੱਜ ਕਿਹੜੇ ਕਿਹੜੇ ਜਿਹੜੇ ਅਨਾਉਂਸ ਕੀਤੇ ਗਏ ਗ੍ਰਾਂਟਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗ੍ਰਾਂਟਾਂ ਮਿਲਣਗੀਆਂ, ਜਾਂ ਕਿਹੜੇ ਕਿਹੜੇ ਕੰਮ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡ ਦੇ ਵਿਕਾਸ ਦੇ ਲਈ ਹੋਣਗੇ?
ਮੇਨ ਸੜਕ ਦਾ ਕਹਿ ਗਏ ਨੇ ਜੀ ਉਹ, ਬਾਕੀ ਹੋਰ ਪੈਸੇ 75 ਲੱਖ ਰੁਪਈਆ ਪਿੰਡ ਦੇ ਕੰਮਾਂ ਵਾਸਤੇ ਸਾਨੂੰ ਆ ਜਾਣਾ। ਹੋਰ ਵੀ ਮੇਰਾ ਖਿਆਲ ਕਰੋੜ ਦੇ ਪਲੱਸ ਰੁਪਈਆ ਜਿਹੜਾ ਸਾਨੂੰ ਹੁਣ ਇਹਨਾਂ ਨੇ 2 ਤੇ 3 ਮਹੀਨੇ 'ਚ ਕਹਿੰਦੇ ਆ ਤੁਹਾਨੂੰ ਅਸੀਂ ਦਊਂਗੇ, ਜੋ ਜੋ ਵੀ ਉਹ ਜਿਹੜੇ ਪ੍ਰੋਵੀਜ਼ਨਾਂ ਵਾਸਤੇ ਕੰਮਾਂ ਅਸੀਂ ਰੱਖੇ ਹੋਏ ਉਹਨਾਂ ਕੋਲ, ਉਹਨਾਂ ਵਾਸਤੇ ਦੇਣੇ ਉਹਨਾਂ ਨੇ, ਉਹ ਤੁਹਾਡੇ ਮੂਹਰੇ ਹੀ ਕੰਮ ਕਾਜ ਹੋ ਜਾਣਾ।
ਇੱਧਰ ਆ ਜਾਓ ਸਾਹਮਣੇ, ਸਾਹਮਣੇ ਟਾਇਰ। ਇੱਧਰ ਆ ਜਾ, ਇੱਧਰ ਟਾਇਰ ਸਾਹਮਣੇ। ਵੀ ਨੌਜਵਾਨ ਜਿਹੜੇ ਪਾਰਟੀ ਦੇ ਵਿੱਚ ਅੱਜ ਸ਼ਾਮਲ ਹੋਏ ਹੈ ਤੇ ਗੱਲਬਾਤ ਕਰਦੇ ਹਾਂ। ਸੋ ਤੁਸੀਂ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ, ਕੀ ਦਿਮਾਗ ਦੇ ਵਿੱਚ ਸੀ ਕਿ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਜਾਵੇ ਤੇ ਅੱਗੇ ਨੂੰ ਪਿੰਡ ਦੇ ਵਿਕਾਸ ਜਾਂ ਪੰਜਾਬ ਦੇ ਵਿਕਾਸ ਵਿੱਚ ਕੰਮ ਆਉਣਗੇ?
ਆਪਣੇ ਸਾਰੇ ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਸਾਡੇ ਇੱਕ ਬੋਲ 'ਤੇ ਕਹੇ ਤੇ ਸਾਰੇ ਮੇਰੇ ਵੀਰ ਸੀਨੀਅਰ ਜਿੰਨੇ ਬਜ਼ੁਰਗ ਹੈ ਸਾਰੇ ਆਏ। ਅਸੀਂ ਨੇ ਉਹਨਾਂ ਦੀ ਸਲਾਹ ਗਲੇ ਗੱਲਬਾਤ ਕਰਕੇ ਆਮ ਆਦਮੀ ਪਾਰਟੀ ਜੁਆਇਨ ਕਰੀ। ਔਰ ਗੱਲ ਆਮ ਆਦਮੀ ਪਾਰਟੀ ਜਿਹੜੀ ਪਾਰਟੀ ਹੈ, ਸਾਨੂੰ ਉਹਨਾਂ ਦੇ ਕੰਮ ਇੰਨੇ ਵਧੀਆ ਲੱਗੇ। ਇੱਥੇ ਤੇ ਯੂਥ ਸਾਡਾ ਜਿੰਨਾ ਵੀ ਹੈਗਾ ਉਹ ਪ੍ਰਭਾਵਿਤ ਹੋ ਕੇ ਇੱਧਰ ਆਇਆ।
ਕਿਹੜੇ ਕੰਮ ਹੈ ਜਿਹੜੇ ਵਧੀਆ ਲੱਗੇ ਤੁਹਾਨੂੰ?
ਮੇਨ ਤਾਂ
ਪਹਿਲਾਂ ਤਾਂ ਜੀ ਨੌਕਰੀਆਂ 55,000 ਇਹਨਾਂ ਨੇ ਨੌਕਰੀਆਂ ਦਈਆਂ। ਫਿਰ ਇਹਨਾਂ ਨੇ ਜਿੰਨੇ ਵੀ ਮੁਹੱਲਾ ਕਲੀਨਿਕ ਹੈ ਉਹ ਖੋਲ੍ਹੇ। ਬਾਕੀ ਨਸ਼ੇ, ਯੁੱਧ ਨਸ਼ਿਆਂ ਵਿਰੁੱਧ ਹੈ ਨਹੀਂ, ਉਹ ਸਭ ਤੋਂ ਮੇਨ।
ਨਸ਼ਿਆਂ ਸਭ ਤੋਂ ਮੇਨ।
ਹੁਣ ਸਾਡੇ ਪਿੰਡ ਦੇ ਵਿੱਚ 70% 80% ਨਸ਼ਾ ਮੁੱਕ ਚੁੱਕਿਆ ਜੀ। ਹਾਂਜੀ, ਉਹ ਗੱਲਾਂ ਦੇਖਦੇ ਹੋਏ ਜੀ ਸਾਨੂੰ, ਔਰ ਪਿੰਡ ਦੇ ਵਿੱਚ ਜਿਹੜੀ ਸੀਵਰੇਜ ਹੈ ਉਹ ਵੀ ਪੈਣ ਲੱਗੀ ਵੀ ਹੈ ਜੀ। ਜਿਹੜੇ ਕੰਮ ਹੈ ਬੜੀ ਤੇਜ਼ੀ ਨਾਲ ਹੋ ਰਹੇ ਹੈ, ਉਹ ਗੱਲਾਂ ਦੇਖਦੇ ਹੋਏ ਅਸੀਂ ਨੇ ਸਾਰੇ ਨੌਜਵਾਨਾਂ ਨੇ, ਯੂਥ ਨੇ ਇਕੱਠੇ ਹੋ ਕੇ।
ਵਿਕਾਸ ਦੇਖ ਕੇ ਤੁਸੀਂ ਸ਼ਾਮਲ ਹੋਏ ਹੈ, ਕੋਈ ਅੱਗੇ ਨੂੰ ਰਾਜਨੀਤਿਕ ਵਿੱਚ ਆਉਣ ਦਾ ਕੋਈ ਇਦਾਂ ਦਾ ਪਲਾਨ ਹੈ ਜਿਹੜੇ?
ਹਾਂਜੀ ਹਾਂਜੀ। ਬਾਕੀ ਆਪਣੇ ਸਾਰੇ ਵੀਰ ਭਾਈਆਂ ਨੂੰ ਅਸੀਂ ਪੁੱਛ ਕੇ ਔਰ ਬਜ਼ੁਰਗਾਂ ਨੂੰ ਪੁੱਛ ਕੇ ਜੇ ਕਹੂੰਗੇ ਸਾਨੂੰ ਅੱਗੇ ਆਣੇ ਨੂੰ ਤਾਂ ਉਹਨਾਂ ਦਾ ਅਸੀਂ ਸਿਰ ਮੱਥੇ ਉਹ ਕਰੂੰਗੇ ਜੀ, ਹੈ ਨਾ ਜੀ।
ਨਹੀਂ, ਮੇਨ ਮਕਸਦ ਤੁਹਾਡਾ ਵਿਕਾਸ ਦੇਖ ਕੇ ਤੁਸੀਂ ਸ਼ਾਮਲ ਹੋਏ।
ਹਾਂਜੀ ਹਾਂਜੀ ਹਾਂਜੀ।
ਸਰਪੰਚ ਸਾਹਿਬ ਆ ਜਾਓ ਇੱਧਰ ਸੋ ਰਤਵਾੜਾ ਪਿੰਡ ਦੇ ਜਸਵੰਤ ਸਿੰਘ ਜੱਸੀ ਸਰਪੰਚ ਵੀ ਸਾਡੇ ਨਾਲ ਜੁੜਿਆ। ਸਰਪੰਚ ਸਾਹਿਬ, ਤੁਸੀਂ ਵੀ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ, ਕੀ ਦਿਮਾਗ ਦੇ ਵਿੱਚ ਸੋਚਿਆ ਏ ਕਿ ਤੁਹਾਡੇ ਕੰਮ ਪਿੰਡ ਦੇ ਵਿੱਚ ਰੁਕ ਰਹੇ ਸੀ, ਕੀ ਸੋਚਿਆ ਏ ਵੀ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਮੇਨ ਮਕਸਦ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕਰਨ ਦਾ ਇਹੀ ਸੀਗਾ ਕਿ ਕੁਝ ਗੱਲਾਂ ਜਿਹੜੀਆਂ ਬਾਹਰ ਲੋਕਾਂ ਨਾਲ ਅਸੀਂ ਵਿਚਰਦੇ ਰਹਿੰਦੇ ਹਾਂ, ਉਹ ਸਿੱਧੀਆਂ ਸਰਕਾਰ ਨਾਲ ਸਾਂਝੀਆਂ ਕਰੀਆਂ ਜਾਣ, ਮਤਲਬ ਕਿ ਬਿਲਕੁਲ। ਤੇ ਬਾਕੀ ਅਸੀਂ ਜੁਆਇਨ ਇਸ ਕਰਕੇ ਵੀ ਕੀਤੀ ਹੈ, ਕੁਝ ਪਾਰਟੀ ਦੇ ਬਹੁਤ ਵਧੀਆ ਕੰਮ ਲੱਗੇ ਸਾਨੂੰ, ਜਿਹੜੇ ਲੋਕਾਂ ਨੂੰ ਤੰਗੀਆਂ ਕੱਟਣੀਆਂ ਪੈਂਦੀਆਂ ਦਫ਼ਤਰਾਂ ਦੇ ਵਿੱਚ ਬਹੁਤ ਸੁਵਿਧਾ ਦਿੱਤੀ ਹੈ, ਮਤਲਬ ਕਿ ਬਹੁਤ ਹੱਦ ਤੱਕ ਜੀ।
ਅੱਛਾ, ਤੁਹਾਡੇ ਵੱਲੋਂ ਪਿੰਡ ਦੇ ਵਿੱਚ ਕੋਈ ਕੰਮਕਾਰ ਸ਼ੁਰੂ ਕੀਤਾ ਹੋਇਆ ਏ ਜਿਹੜਾ ਤੁਸੀਂ ਵਿਕਾਸ ਕਾਰਜ ਕਰ ਰਹੇ ਆ? ਸਰਕਾਰ ਦੇ ਵੱਲੋਂ ਪਿੰਡ ਨੂੰ ਗ੍ਰਾਂਟ ਆਈ ਹੈ?
ਸਰਕਾਰ ਵੱਲੋਂ ਗ੍ਰਾਂਟ ਦਾ ਹੁਣ ਕਰੀਏ ਗੱਲ ਉਹਨਾਂ ਨੇ ਵੀ ਹੁਣ ਆਊਗੀ, ਮਤਲਬ ਕਿ ਜਿਹੜੀਆਂ ਹੁਣ ਨਵੀਂ ਸਿਰੇ 'ਤੇ ਗੱਲਬਾਤ ਹੋਈ ਹੈ ਸਾਡੀ, ਪਰ ਲੇਕਿਨ ਹਾਲੇ ਤੱਕ ਤਾਂ ਕੋਈ ਪਿੱਛੇ ਤਾਂ ਨਹੀਂ ਸੀ ਆਈ, ਪਰ ਹੁਣ ਗੱਲਬਾਤ ਕਹਿੰਦੇ ਪੂਰੀ ਹੋ ਰਹੀ ਹੈ ਸਾਡੀ ਇਹਨਾਂ ਨਾਲ ਵੀ ਪਾਰਟੀਆਂ ਜਿਹੜੇ ਕੰਮ ਰੁਕੇ ਵੇ ਤੇ ਉਹ ਵੀ ਹੁਣ ਇਹ ਨਵੀਂ ਪੰਚਾਇਤ ਨੌਜਵਾਨ ਸਭਾ ਪੰਚਾਇਤ ਇਸ ਕਰਕੇ ਚੁਣੀ ਗਈ ਹੈ ਵੀ ਨਵੇਂ ਨਵੇਂ ਸਿਰੇ ਤੋਂ ਨਵੇਂ ਖੇਡਾਂ ਵੱਲ ਨੂੰ ਤੋਰਿਆ ਜਾਵੇ ਲੋਕਾਂ ਨੂੰ। ਹਾਂਜੀ,
ਜੀ ਕਿਹੜੇ ਕੰਮ ਹੈ ਜਿਹੜੇ ਪਿੰਡ ਦੇ ਵਿੱਚ ਤੁਸੀਂ ਕਰਵਾ ਰਹੇ ਆ, ਆਉਣ ਵਾਲੇ ਦਿਨਾਂ ਵਿੱਚ ਕਰਵਾਉਣੇ ਤੁਸੀਂ?
ਅਸੀਂ ਮੇਨ ਮੁੱਦਾ ਤਾਂ ਸਾਡਾ ਜੀ ਨੌਜਵਾਨੀ ਨੂੰ ਖੇਡਾਂ ਵੱਲ ਤੋਰਨ ਦਾ ਜੀ।
ਅੱਛਾ,
ਹਾਂਜੀ, ਜਦੋਂ ਮਤਲਬ ਕਿ ਸ਼ੁਰੂਆਤ ਸਾਡੀ ਇਹੀ ਹੈ ਵੀ ਜਦੋਂ ਖੇਡਾਂ ਵੱਲ ਨੂੰ ਜਾਣਗੇ ਨੌਜਵਾਨ ਤਾਂ ਨਸ਼ੇ ਤੋਂ ਆਪਣੇ ਆਪ ਦੂਰ ਰਹਿਣਗੇ। ਕੁਛ ਸਰਕਾਰ ਵੱਲੋਂ ਜਿਹੜਾ ਨਸ਼ਾ ਛਡਾਊ ਦਾ ਤੋਰਿਆ ਗਿਆ, ਬਹੁਤ ਹੀ ਉਪਰਾਲਾ ਸ਼ਲਾਘਾਯੋਗ ਹੈ, ਮਤਲਬ ਕਿ ਇਹ, ਅਤੇ ਇਹਨੂੰ ਅਸੀਂ ਵੀ ਨਾਲ ਪੂਰਾ ਸਹਿਯੋਗ ਦੇਣ ਲਈ ਅੱਗੇ ਤੱਕ ਤੋਰਾਂਗੇ ਜੀ ਪਾਰਟੀ ਦੇ ਨਾਲ ਮਿਲ ਕੇ ਜੀ।
ਠੀਕ ਹੈ, ਬਿਲਕੁਲ ਠੀਕ ਹੈ।
ਹਾਂਜੀ।
ਸੋ ਅੱਜ ਆਮ ਆਦਮੀ ਪਾਰਟੀ ਦੀ ਜਿਹੜੀ ਪਾਰਟੀ ਦੇ ਵੱਲੋਂ ਅੱਜ ਲੋਕ ਸ਼ਾਮਲ ਹੋਏ ਨੇ ਇਸ ਪਾਰਟੀ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਮੁੱਲਾਪੁਰ ਗਰੀਬਦਾਸ ਸਰਪੰਚ ਸਮੇਤ ਕਈ ਪੰਚ ਪਿੰਡਾਂ ਦੇ ਲੋਕ ਜਿਹੜੇ ਅੱਜ ਸ਼ਾਮਲ ਹੋਏ ਨੇ। ਸੋ ਮੈਡਮ ਅਨਮੋਲ ਗਗਨ ਮਾਨ ਜੀ ਦੇ ਨਾਲ ਵੀ ਗੱਲਬਾਤ ਹੋਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜੇ ਪਿੰਡਾਂ ਦੇ ਵਿਕਾਸ ਰੁਕੇ ਹੋਏ ਆ ਉਹਨਾਂ ਨੂੰ ਕਰਾਉਣ ਦਾ ਜਿਹੜਾ ਲੋਕਾਂ ਦੇ ਨਾਲ ਵਾਅਦਾ ਕੀਤਾ ਹੈ ਤੇ ਪਿੰਡਾਂ ਦੇ ਵਿੱਚ ਜਿਹੜੇ ਰੋਡ ਬਣੇ ਹੋਏ ਹੈ, ਪਿੰਡਾਂ ਦੇ ਵਿੱਚ ਲਿੰਕ ਰੋਡ ਟੁੱਟੇ ਹੋਏ ਹੈ ਤੇ ਮੁੱਲਾਪੁਰ ਗਰੀਬਦਾਸ ਪੁਲੀ ਟੁੱਟੀ ਹੋਈ ਹੈ ਤੇ ਇੱਕ ਜਿਹੜਾ ਮੇਨ ਮਾਰਕੀਟ ਵਾਲਾ ਰੋਡ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਬਣੇਗਾ, ਇੱਦਾਂ ਦਾ ਵਾਅਦਾ ਜਿਹੜਾ ਮੈਡਮ ਦੇ ਵੱਲੋਂ ਕੀਤਾ ਗਿਆ। ਸੋ ਅੱਜ ਪਿੰਡ ਦੇ ਵਿੱਚ ਦੇਖੋ ਵੱਡੀ ਤਾਦਾਦ ਦੇ ਵਿੱਚ ਲੋਕ ਜਿਹੜੇ ਅੱਜ ਇੱਥੇ ਸ਼ਾਮਲ ਹੋਏ ਸੀ। ਸੋ ਨਾਲ ਦੀ ਨਾਲ ਨੌਜਵਾਨਾਂ ਦੇ ਨਾਲ ਵੀ ਗੱਲਬਾਤ ਹੋਈ ਹੈ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਤੁਹਾਨੂੰ ਆਮ ਆਦਮੀ ਪਾਰਟੀ ਦੇ ਕੰਮ ਕਿੱਦਾਂ ਲੱਗਦੇ ਆ ਉਹ ਕਮੈਂਟਾਂ ਦੇ ਵਿੱਚ ਦੱਸਿਓ। ਸੋ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ। ਧੰਨਵਾਦ।
ਦਾ ਕੰਮ ਤੇ 52 ਲੱਖ ਦੇ ਕੰਮ ਨੇ ਜਿਹੜੇ ਉਹ ਚੱਲ ਰਹੇ ਨੇ। ਇਹ 52 ਲੱਖ ਪੈਸੇ ਆ ਗਏ ਨਾ ਆਪਾਂ ਨੂੰ, 52 ਲੱਖ ਰੁਪਏ।
ਨਹੀਂ, ਇਹ ਪੈਸੇ ਤਾਂ ਨਹੀਂ ਜੀ ਆਏ ਹੈ।
ਕਬਰਸਤਾਨ ਲਈ ਪੈਸਾ ਜਿਹੜਾ, ਕਬਰਸਤਾਨ ਲਈ ਪੈਸਾ ਆ ਗਿਆ ਜੀ, ਕਬਰਸਤਾਨ ਲਈ ਪੈਸਾ ਆਇਆ। ਗੰਦੇ ਪਾਣੀਆਂ ਦੀ ਨਿਕਾਸੀ ਲਈ 25 ਲੱਖ ਰੁਪਇਆ ਆਇਆ।
ਇਹ ਹੁਣ ਪਾਇਆ ਹੋਣਾ ਜੀ ਸਕੂਲ ਸਾਡੇ।
ਸਕੂਲ ਦੀ ਦੀਵਾਰ ਦੇ ਨਾਲ ਜਿਹੜੇ ਗੰਦੇ ਪਾਣੀ ਦੀ ਪਾਈਪਲਾਈਨ 25 ਲੱਖ ਰੁਪਏ ਦਾ।
ਹਾਂਜੀ ਹਾਂ, ਉਹਦਾ ਹੈਗਾ ਜੀ। ਹਾਂਜੀ ਹਾਂਜੀ।
ਸੋ ਇਹ 52 ਲੱਖ ਰੁਪਇਆ ਜਿਹੜਾ ਹੈਗਾ ਜੋ ਮੇਰੇ ਕੋਲ ਰਿਕਾਰਡ ਦੇ ਵਿੱਚ ਹੈ, ਇਹ ਆ ਚੁੱਕਿਆ। 75 ਲੱਖ ਰੁਪਇਆ ਪਿੰਡ ਦੀਆਂ ਕੱਲੀਆਂ ਜਿਹੜੀਆਂ ਗਲੀਆਂ ਨਾਲੀਆਂ ਪੱਕੀਆਂ ਕਰਨ ਲਈ ਉਹ ਵੀ ਪੈਸਾ ਆ ਚੁੱਕਿਆ। ਉਹ ਮੇਰੇ ਹਿਸਾਬ ਨਾਲ ਲੱਗ ਚੁੱਕਿਆ ਹੋਣਾ ਚਾਹੀਦਾ ਸੀ, ਚਲੋ ਹੌਲੀ ਹੌਲੀ ਲੱਗ ਜਾਂਦਾ। ਜਿਹੜਾ ਪੈਸਾ ਤੁਹਾਡੇ ਕੋਲ 1-2 ਮਹੀਨੇ ਚ ਆਊਗਾ, ਮੈਂ ਉਹਦਾ ਵੇਰਵਾ ਦਿੰਨੀ ਆ ਜੀ। 5 ਲੱਖ ਰੁਪਇਆ ਤਾਂ ਐਮਐਲਏ ਨੂੰ ਗ੍ਰਾਂਟ ਮਿਲੀ ਹੈ, ਉਹਦੇ ਵਿੱਚੋਂ ਆਊਗਾ। 25 ਲੱਖ ਰੁਪਇਆ ਆਪਣੇ ਪੂਰੇ ਹਲਕੇ 'ਚ 2 ਪੰਚਾਇਤ ਘਰ ਵੱਡੇ ਬਣਨੇ ਆ। 25 ਲੱਖ ਰੁਪਇਆ ਪੰਚਾਇਤ ਘਰ ਦੀ ਉਸਾਰੀ ਲਈ ਪੰਚਾਇਤੀ ਰਾਜ ਰਾਹੀਂ ਪੰਜਾਬ ਸਰਕਾਰ ਦੁਆਰਾ ਦਿੱਤਾ ਜਾਣਾ ਹੈ। ਉਹ 'ਚ ਮੁੱਲਾਪੁਰ ਦਾ ਨਾਮ ਵੀ ਹੈਗਾ, ਜਿਹੜੇ ਹਲਕੇ 'ਚ 2 ਬਣਨੇ। ਪੰਜਾਬ ਸਰਕਾਰ ਦੁਆਰਾ ਸੁਵਿਧਾ ਕੇਂਦਰ ਦੀ ਉਸਾਰੀ ਲਈ 10 ਲੱਖ ਰੁਪਇਆ ਜਿਹੜਾ ਮੁੱਲਾਪੁਰ ਨੂੰ ਗ੍ਰਾਂਟ ਆਉਣੀ ਹੈ ਜੀ। ਮਾਰਕੀਟ ਦੀ ਉਸਾਰੀ ਲਈ 18 ਲੱਖ ਰੁਪਏ ਦੀ ਜਿਹੜੀ ਗ੍ਰਾਂਟ ਆ ਉਹ ਮੁੱਲਾਪੁਰ ਨੂੰ ਆਉਣੀ ਹੈ। ਸ਼ਮਸ਼ਾਨ ਘਾਟ ਵਿੱਚ ਭੱਠੀ ਅਤੇ ਫਰਸ਼ ਲਈ ਜਿਹੜਾ ਇਹ ਤੁਹਾਨੂੰ ਦੱਸਿਆ ਕਿ 5 ਲੱਖ ਦੀ ਗ੍ਰਾਂਟ ਇਹ ਆਉਣੀ ਹੈ ਜੀ। ਇਹ ਤੁਹਾਨੂੰ 1-2 ਮਹੀਨੇ ਵਿੱਚ ਆਉਣ ਵਾਲੀ ਗ੍ਰਾਂਟ ਹੈ, 2 ਮਹੀਨਿਆਂ ਦੇ ਅੰਦਰ ਅੰਦਰ ਗ੍ਰਾਂਟ ਆ ਜਾਣੀ। ਇਸ ਤੋਂ ਬਿਨਾਂ ਉਹ 4 ਮਹੀਨਿਆਂ ਦੇ ਅੰਦਰ ਜਿਹੜੀ ਗ੍ਰਾਂਟ ਆਉਣੀ ਹੈ, ਇਹ ਆਉਣੀ ਹੈ ਮਨਰੇਗਾ ਦੇ ਰਾਹੀਂ, ਕਿਉਂਕਿ ਅਸੀਂ ਨਾ ਅਸੀਂ ਕੇਂਦਰ ਵਾਲਾ ਪੈਸਾ ਛੱਡੀਏ, ਕਿਉਂਕਿ ਉਹ ਵੀ ਸਾਡਾ ਹੀ ਹੈ ਟੈਕਸ ਦਾ ਦਿੱਤਾ ਹੋਇਆ। ਸਾਡੀ ਸਰਪੰਚਾਂ ਦੀ ਕਾਬਲੀਅਤ ਉੱਥੋਂ ਪਤਾ ਲੱਗਦੀ ਹੈ ਜਦੋਂ ਮਨਰੇਗਾ 'ਚੋਂ ਵੱਧ ਤੋਂ ਵੱਧ ਪੈਸਾ ਪਿੰਡਾਂ 'ਚ ਲਗਾਉਣ ਲੱਗ ਜਾਣ, ਕਿਉਂਕਿ ਉਹ ਤਾਂ ਕਹਿੰਦੇ ਆ ਵੀ ਪੰਜਾਬ ਜਿੰਨਾ ਪੈਸਾ ਦਿੰਦਾ ਓਨਾ ਜਿਹੜੀ ਸਰਪੰਚ ਨੇ ਸਰਕਾਰ ਆ ਵਾਪਸ ਲੈ ਹੀ ਨਹੀਂ ਪਾਉਂਦੀ। ਸੋ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ, ਸੈਕਟਰੀਜ਼ ਨੂੰ, ਅਫਸਰਾਂ ਨੂੰ ਕਹਿ ਕੇ ਰੱਖੀਦਾ ਕਿ ਮਨਰੇਗਾ ਦਾ ਪੈਸਾ ਵੀ ਮੈਕਸੀਮਮ ਲਿਆਓ। ਇਹਦੇ 'ਚ ਖੇਡਾਂ ਦੇ ਗਰਾਊਂਡ ਲਈ 10 ਲੱਖ ਰੁਪਏ ਆਉਣਾ ਗਰਾਊਂਡ ਬਣਾਉਣ ਦੇ ਵਾਸਤੇ, ਤੇ ਜਿਮ ਬਣਾਉਣ ਲਈ 5 ਲੱਖ ਦੀ ਗ੍ਰਾਂਟ ਜਿਹੜੀ ਤੁਹਾਡੇ ਕੋਲ ਅਗਲੇ 3 ਤੋਂ 4 ਮਹੀਨਿਆਂ ਦੇ ਵਿੱਚ ਆ ਜਾਣੀ ਹੈ ਜੀ। ਕੁੱਲ ਮਿਲਾ ਕੇ 73 ਲੱਖ ਰੁਪਈਆ ਜਿਹੜਾ ਤੁਹਾਡੇ ਕੋਲ ਆਉਣ ਵਾਲੇ 3-4 ਮਹੀਨਿਆਂ 'ਚ ਆ ਜਾਣਾ ਜੀ। 75 ਲੱਖ ਲੱਗ ਚੁੱਕਿਆ, 52 ਲੱਖ ਦੇ ਕੰਮ ਜੋ ਸਾਡੇ ਧਿਆਨ 'ਚ ਚੱਲ ਰਹੇ ਨੇ, ਇਹਦੀ ਚੈੱਕ ਕਰਵਾ ਲਓ ਸਾਰਾ। ਹਾਂਜੀ, 73 ਲੱਖ ਰੁਪਇਆ ਜਿਹੜਾ ਤੁਹਾਨੂੰ ਆਉਣਾ ਹੈ, ਕੁੱਲ ਮਿਲਾ ਕੇ 2 ਕਰੋੜ ਰੁਪਈਆ ਜਿਹੜਾ ਪਿੰਡ ਨੂੰ ਹੈ ਜੀ ਉਹ ਆਊਗਾ। ਮੈਂ ਇੱਕ ਹੀ ਗੱਲ, ਮੈਂ ਤਾਂ ਬੇਨਤੀ ਇੱਕ ਹੀ ਕਰਨੀ ਹੈ, ਹਰ ਇੱਕ ਪਿੰਡ 'ਚ ਜਾ ਕੇ ਕਰਦੀ ਹਾਂ, ਹਰ ਇੱਕ ਸਰਪੰਚ ਨੂੰ ਕਰਦੀ ਹਾਂ ਕਿ ਮੈਂ ਕਦੇ ਨਹੀਂ ਫੋਨ ਕਰਨਾ ਵੀ ਆਹ ਠੇਕੇਦਾਰ ਤੋਂ ਤੁਸੀਂ ਬਜਰੀ ਚੁਕਾ ਲਓ ਜੀ, ਆਹ ਫਲਾਣੇ ਠੇਕੇਦਾਰ ਤੋਂ ਸਰੀਆ ਚੁਕਾ ਲਓ, ਸਾਡਾ ਬੰਦਾ ਨਾ ਮੇਰੀ ਟੀਮ ਦਾ ਬੰਦਾ ਕਰੇ, ਨਾ ਮੇਰਾ ਕੋਈ ਰਿਸ਼ਤੇਦਾਰ ਕਰੇ, ਨਾ ਮੇਰੇ ਘਰ ਤੋਂ ਆਵੇ, ਨਾ ਮੇਰਾ ਕੋਈ ਵਰਕਰ ਇਸ ਚੀਜ਼ ਲਈ ਫੋਨ ਕਰੇ। ਸੋ ਉਹ ਤਾਂ ਨਹੀਂ ਅਸੀਂ ਕਰਦੇ ਵੀ ਜੇ ਅਸੀਂ ਰੇਤੇ ਬਜਰੀਆਂ ਤੇ ਇਹਨਾਂ ਚੀਜ਼ਾਂ 'ਚ ਹਿੱਸੇ ਖਾਣ ਲੱਗੇ ਤਾਂ ਸਾਰੇ ਖਾਣਗੇ, ਸਾਰੇ ਖਾਣਗੇ ਤੇ ਕੰਮ ਹੋਣਗੇ ਨਹੀਂ।
ਸੋ ਸਾਡਾ ਮਕਸਦ, ਜੇ ਮੈਂ ਇੱਥੇ ਆਪਣੀ ਬਾਂਹ ਕੱਢ ਕੇ ਤੁਹਾਡੇ ਭਰਾਵਾਂ ਅੱਗੇ, ਮੇਰੇ ਬਜ਼ੁਰਗਾਂ ਅੱਗੇ ਗੱਲ ਕਹਿ ਰਹੀ ਹਾਂ, ਸਰਪੰਚ ਸਾਹਿਬ ਨੂੰ ਨਾਲ ਖੜਾ ਕੇ ਕਹਿ ਰਹੀ ਹਾਂ, ਜੇ ਸੱਚਾ ਤਾਂ ਹੀ ਕਹਿ ਰਹੀ ਹਾਂ। ਸਾਡਾ ਟੀਚਾ ਸਿਆਸਤ ਹੈ ਹੀ ਨਹੀਂ ਹੈ। ਤੁਸੀਂ ਪਿੱਛੇ ਜੇ ਦੇਖ ਹੀ ਲਿਆ ਮੈਂ ਕੀ ਕੀਤਾ ਸੀ। ਸਾਡਾ ਟੀਚਾ ਵਿਕਾਸ ਹੈ। ਜਿਹੜਾ ਵਿਕਾਸ ਦੇ ਰਾਹ ਵਿੱਚ ਆਊਗਾ, ਉਹ ਬਿਲਕੁਲ ਸਾਨੂੰ ਬਰਦਾਸ਼ਤ ਨਹੀਂ। ਵਿਕਾਸ ਕਰਨ ਨਹੀਂ ਦਿੱਤਾ ਜਾਊਗਾ, ਕਿਉਂਕਿ ਤੁਸੀਂ ਤਾਂ ਮੈਨੂੰ ਪੁੱਛਣਾ ਵੀ ਤੁਹਾਨੂੰ ਭਾਈ ਐਮਐਲਏ ਬਣਾਇਆ ਸੀ, ਕੰਮ ਕਿਉਂ ਨਹੀਂ ਹੋਏ?